ਕੀ ਕਾਰਨ ਸੀਗੇ ਵੀ ਜਿਨ੍ਹਾਂ ਕਰਕੇ ਉਹ ਪਹਿਲੇ ਜਿਹੜੀ ਕਾਰਟ ਬੰਦ ਕਰਨੀ ਪਈ?
ਵੀਰ ਜੀ, ਮੇਰਾ ਪਹਿਲੇ ਆਪ ਜੀ ਨੂੰ ਪਤਾ, ਮੈਂ ਡੰਡੀ ਸਵਾਮੀ ਰੋਡ 'ਤੇ ਲਗਾਉਂਦਾ ਸੀਗਾ, ਰੇਹੜੀ ਲਗਾਉਂਦਾ ਸੀਗਾ। ਉੱਥੇ ਮੇਰੇ ਕੋਲ ਚੱਕ ਥਲ ਦੇ ਨਾ ਕਾਰਨ ਮੇਰੇ ਨਾ ਲੱਕ ਦੇ ਵਿੱਚ ਨਾ ਪੇਨ ਰਹਿਣ ਲੱਗ ਗਈ ਸੀ ਬਹੁਤ ਜ਼ਿਆਦਾ, ਕਮਰ ਵਿੱਚ, ਅਤੇ ਉਹਦੇ ਕਰਕੇ ਮੈਨੂੰ ਮਜਬੂਰੀ ਕਰਕੇ ਨਾ ਕੰਮ ਛੱਡਣਾ ਪਿਆ।
ਅੱਛਾ ਜੀ। ਹੂੰ।
ਅਤੇ ਮੇਰੀ ਜਿੰਨੀ ਵੀ ਸੰਗਤ, ਪਿਆਰ, ਭੈਣ ਭਰਾ ਜਿੰਨੇ ਵੀ ਆਪਣੇ ਕਸਟਮਰ ਨੇ, ਪਿਆਰ ਕਰਨ ਵਾਲੇ ਸਾਰੇ, ਉਹ ਆਪਣੇ ਕੋਲੇ, ਮੈਂ ਜਿੱਧਰੋਂ ਲੰਘਣਾ, ਅੰਕਲ ਤੁਹਾਡੇ ਹੱਥ ਦੀ ਚਾਂਪ ਖਾਣ ਨੂੰ ਤਰਸੇ ਪਏ ਹਾਂ, ਤੁਸੀਂ ਪਲੀਜ਼ ਦੁਬਾਰਾ ਸ਼ੁਰੂ ਕਰੋ।
ਦੁਬਾਰਾ ਸ਼ੁਰੂਆਤ ਕੀਤੀ ਹੈ, ਕਿਸ ਤਰੀਕੇ ਦਾ ਸਫ਼ਰ ਹੱਲੇ ਸ਼ੁਰੂ ਹੋਇਆ ਦੁਬਾਰਾ, ਕਿਵੇਂ? ਇੱਕ ਵਾਰੀ ਫੇਰ ਤੋਂ ਜੇ ਕਹਿ ਲਈਏ ਜਿੱਥੇ ਮੁਕਾਮ ਪਹਿਲਾਂ ਜੇਕਰ ਪਹੁੰਚੇ, ਆਪਾਂ ਗੱਲ ਕਰੀਏ 10 ਨੰਬਰ ਤੱਕ ਪਹੁੰਚ ਗਏ, ਪਰ ਹੁਣ ਫੇਰ ਸਿਫਰ ਤੋਂ ਸ਼ੁਰੂ ਕਰ ਰਹੇ ਹਾਂ।
ਹਾਂਜੀ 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 ਤੇ ਮੈਂ ਆਪ ਜੀ ਦਾ ਬਹੁਤ ਅਤੀ ਧੰਨਵਾਦੀ ਆ ਵੀ ਆਪ ਜੀ ਇੱਥੇ ਆਏ ਹੋ ਮੇਰੇ ਕੋਲੇ, ਅਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੁਬਾਰਾ ਕਸਟਮਰਾਂ ਤੱਕ ਵੀਡੀਓ ਪਹੁੰਚ ਜਾਣੀ ਆ ਅਤੇ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਅੰਕਲ ਨੇ ਦੁਬਾਰਾ ਕੰਮ ਸ਼ੁਰੂ ਕਰ ਲਿਆ।
ਹੂੰ। ਬਿਲਕੁਲ।
ਜਿਹੜੇ ਮੇਰੇ ਪੁਰਾਣੇ ਟੱਚ ਦੇ ਵਿੱਚ ਕਸਟਮਰ ਸੀਗੇ ਸਾਰੇ, ਉਹ ਆਲਰੇਡੀ ਆ ਰਹੇ ਨੇ ਆਪਣੇ ਕੋਲ ਰੈਗੂਲਰ।
ਹੂੰ।
ਅਤੇ ਦੁਬਾਰਾ ਹੁਣ ਹੋਰ ਜਿਹੜੇ ਨਵੇਂ ਆਪਣੇ ਕਸਟਮਰ ਆ, ਜਿਹੜੇ ਪੁਰਾਣੇ ਨਹੀਂ, ਜਿਨ੍ਹਾਂ ਨੂੰ ਪਤਾ ਹੈਗਾ, ਜਿਨ੍ਹਾਂ ਕੋਲ ਨੰਬਰ ਨਹੀਂ ਸੇਵ ਮੇਰਾ, ਉਹ ਸਾਰੇ ਹੁਣ ਦੁਬਾਰਾ ਆਪਣੇ ਕੋਲ ਇੱਥੇ ਆਉਣੇ ਸ਼ੁਰੂ ਹੋ ਜਾਣਗੇ ਆਪ ਜੀ ਦੇ ਜ਼ਰੀਏ।
ਹੂੰ। ਬਾਈ ਇੱਕ ਨਾ ਤੁਹਾਡੇ ਉੱਥੇ ਕਾਰਡ ਤੇ ਬੜੀ ਮਸ਼ਹੂਰ ਸੀਗੀ ਗੱਲ, ਅਸੀਂ ਵੀ ਉਹਦੀ ਇੱਕ ਵਾਰੀ ਕਵਰੇਜ ਕੀਤੀ ਸੀਗੀ, ਤੇ ਤਰੀਕ ਵੀ 13 ਆਉਣ ਵਾਲੀ ਆ।
ਹਾਂਜੀ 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 ਜੀ, ਉਹ ਆਪਣਾ ਹੀ ਸ਼ੁਰੂ ਮਹਾਰਾਜ ਨੇ ਕੋਈ ਸੋਝੀ ਬਖਸ਼ੀ ਆਪਾਂ ਨੂੰ, ਐਸੀ ਬਹਾਨੇ ਮਹਾਰਾਜ ਦਾ ਦਸਵੰਧ ਨਿਕਲ ਜਾਂਦਾ ਜੀ।
13 ਤਰੀਕ ਵਾਲੀ ਆਫਰ ਹਾਲੇ ਵੀ ਹੈਗੀ ਆ? ਹੂੰ।
ਅਤੇ ਇੱਥੇ ਵੀ ਉਸੇ ਤਰ੍ਹਾਂ ਨਿਰੰਤਰ ਹਰ ਮਹੀਨੇ ਦੀ 13 ਤਰੀਕ ਨੂੰ 113 ਰੁਪਏ ਦੀ ਚਾਂਪ ਇੱਥੇ ਵੀ ਦਿੱਤੀ ਜਾਊਗੀ। ਹਰ ਆ 13 ਤਰੀਕ ਆ ਰਹੀ ਆ ਜੀ, ਵੱਧ ਚੜ੍ਹ ਕੇ ਆਓ ਅਤੇ 13 ਤਰੀਕ ਦਾ ਲਾਹਾ ਲਓ। ਜਿਹੜੀ ਕਿ 180 ਰੁਪਏ ਦੀ ਫੁੱਲ ਚਾਪ ਆ ਜਿਹੜੀ, ਉਹ ਤੁਹਾਨੂੰ 113 ਰੁਪਏ ਦੀ ਮਿਲੂਗੀ। ਹਰ ਮਹੀਨੇ ਦੀ 13 ਤਰੀਕ ਨੂੰ 113 ਰੁਪਏ ਦੀ ਚਾਪ ਦਿੱਤੀ ਜਾਵੇਗੀ।
ਕਹਿੰਦੇ ਹੌਸਲੇ ਬੁਲੰਦ ਹੋਣੇ ਚਾਹੀਦੇ ਨੇ, ਜਿਹੜੇ ਕਾਮਯਾਬੀ ਹੈ ਖੁਦ ਤੁਹਾਡੇ ਕੋਲ ਚੱਲ ਕੇ ਆਉਂਦੀ ਹੈ। ਤਾਂ ਬਿਲਕੁਲ ਹਾਲਾਤ ਕੋਈ ਵੀ ਹੋਣ, ਜਿਹੜੇ ਹੌਸਲੇ ਜੇਕਰ ਬੁਲੰਦ ਹੋਣ ਨਾ, ਤਾਂ ਬੰਦਾ ਕਾਮਯਾਬੀ ਜ਼ਰੂਰ ਪਾ ਸਕਦਾ। ਤਾਂ ਬਿਲਕੁਲ ਉਸੇ ਤਰੀਕੇ ਨਾਲ ਅੱਜ ਫੇਰ ਬਾਈ ਜੀ ਕੋਲ ਪਹੁੰਚੇ ਹਾਂ ਵੀ ਪਹਿਲਾਂ ਕਿਸੇ ਕਾਰਨਾਂ ਕਰਕੇ ਜਿਹੜੀ ਕਾਰਟ ਲਾਉਂਦੇ ਸੀਗੇ ਬੰਦ ਕਰਨੀ ਪਈ ਹੈ, ਪਰ ਵਾਹਿਗੁਰੂ ਨੇ ਹੁਣ ਫੇਰ ਕਿਰਪਾ ਕੀਤੀ ਹੈ ਤੇ ਆਪਣੀ ਦੁਕਾਨ ਜਿਹੜੀ ਆ ਬਾਈ ਜੀ ਨੇ ਸ਼ੁਰੂ ਕੀਤੀ ਹੈ, ਖਾਲਸਾ ਵੈਜ ਚਾਂਪ ਦਾ। ਬਿਲਕੁਲ ਗੱਲਬਾਤ ਜ਼ਰੂਰ ਕਰਾਂਗੇ ਵੀ ਕਿਉਂ ਜਿਹੜੀ ਹੈ ਜਿਹੜੀ ਸ਼ਾਪ ਬੰਦ ਕਰਨੀ ਪਈ ਸੀ, ਜਿਹੜੀ ਉੱਥੇ ਕਾਰਟ ਲਾਉਂਦੇ ਸੀ ਕਿਉਂ ਬੰਦ ਕਰਨੀ ਪਈ ਸੀਗੀ, ਤੇ ਕਿਸ ਤਰੀਕੇ ਦਾ ਉਹ ਸਮਾਂ ਰਿਹਾ, ਕਿਵੇਂ ਲੋਕਾਂ ਨੇ ਇਹਨਾਂ ਨੂੰ ਉਡੀਕ ਕੀਤੀ ਹੈ ਇਹਨਾਂ ਦੀ, ਇਹਨਾਂ ਨੂੰ ਮਿਸ ਕੀਤਾ। ਤਾਂ ਸਾਰੀ ਗੱਲ ਅੰਦਰ ਇਹ ਕਰਦੇ ਹਾਂ, ਤੇ ਕਿਉਂਕਿ ਮਜ਼ਾ ਫੇਰ ਹੀ ਆਊਗਾ ਜਦੋਂ ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਉਸੇ ਤਰੀਕੇ ਨਾਲ ਇੱਥੇ ਵੀ ਦੇਖੋ ਚਾਂਪਾਂ ਉਸੇ ਪੱਧਰ ਤੇ ਲੱਗਦੀਆਂ ਨੇ, ਉਸੇ ਤਰੀਕੇ ਨਾਲ ਸਜਾ ਕੇ ਰੱਖੀਆਂ ਹੋਈਆਂ ਨੇ। ਤਾਂ ਬਿਲਕੁਲ ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਕੀ ਹਾਲ ਨੇ ਜੀ?
ਚੜ੍ਹਦੀ ਕਲਾ ਵੀਰ ਜੀ, ਮਹਾਰਾਜ ਨੇ ਬੜੀ ਅਪਾਰ ਕਿਰਪਾ ਕੀਤੀ ਹੈ ਜੀ।
ਨਵੇਂ ਸਿਰੇ ਤੋਂ ਦੁਬਾਰਾ ਮਹਾਰਾਜ ਨੇ ਕੰਮ ਸ਼ੁਰੂ ਕੀਤਾ ਜੀ।
ਬਾਈ ਕੀ ਪਹਿਲਾਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਵੀ ਸ਼ੁਰੂ ਕੀਤਾ ਹੈ ਨਾ ਦੁਬਾਰਾ।
ਆਪ ਜੀ ਨੂੰ ਵੀ ਬਹੁਤ ਬਹੁਤ ਜੀ।
ਤੇ ਗੱਲ ਕਰਨੀ ਚਾਹਾਂਗੇ, ਉਹ ਕੀ ਕਾਰਨ ਸੀਗੇ ਵੀ ਜਿਨ੍ਹਾਂ ਕਰਕੇ ਉਹ ਪਹਿਲੇ ਜਿਹੜੀ ਕਾਰਟ ਬੰਦ ਕਰਨੀ ਪਈ?
ਵੀਰ ਜੀ, ਮੇਰਾ ਪਹਿਲੇ ਆਪ ਜੀ ਨੂੰ ਪਤਾ, ਮੈਂ ਡੰਡੀ ਸਵਾਮੀ ਰੋਡ 'ਤੇ ਲਗਾਉਂਦਾ ਸੀਗਾ, ਰੇਹੜੀ ਲਗਾਉਂਦਾ ਸੀਗਾ। ਉੱਥੇ ਮੇਰੇ ਕੋਲ ਚੱਕ ਥਲ ਦੇ ਨਾ ਕਾਰਨ ਮੇਰੇ ਨਾ ਲੱਕ ਦੇ ਵਿੱਚ ਨਾ ਪੇਨ ਰਹਿਣ ਲੱਗ ਗਈ ਸੀ ਬਹੁਤ ਜ਼ਿਆਦਾ, ਕਮਰ ਵਿੱਚ, ਅਤੇ ਉਹਦੇ ਕਰਕੇ ਮੈਨੂੰ ਮਜਬੂਰੀ ਕਰਕੇ ਨਾ ਕੰਮ ਛੱਡਣਾ ਪਿਆ।
ਅੱਛਾ ਜੀ।
ਅਤੇ ਮੇਰੀ ਜਿੰਨੀ ਵੀ ਸੰਗਤ, ਪਿਆਰ ਭੈਣ ਭਰਾ ਜਿੰਨੇ ਵੀ ਆਪਣੇ ਕਸਟਮਰ ਨੇ ਪਿਆਰ ਕਰਨ ਵਾਲੇ ਸਾਰੇ, ਉਹ ਆਪਣੇ ਕੋਲੇ ਮੈਂ ਜਿੱਧਰੋਂ ਲੰਘਣਾ, ਅੰਕਲ ਤੁਹਾਡੇ ਹੱਥ ਦੀ ਚਾਂਪ ਖਾਣ ਨੂੰ ਤਰਸੇ ਪਏ ਹਾਂ, ਤੁਸੀਂ ਪਲੀਜ਼ ਦੁਬਾਰਾ ਸ਼ੁਰੂ ਕਰੋ। ਇੱਦਾਂ ਕਹਿ ਕਹਿ ਕੇ ਉਹਨਾਂ ਨੇ ਮੈਨੂੰ, ਮਹਾਰਾਜ ਨੇ ਉਹਨਾਂ ਨੇ ਕਹਿ ਕੇ ਅਤੇ ਮੈਨੂੰ ਦੁਬਾਰਾ ਕੰਮ ਸ਼ੁਰੂ ਕਰਨ 'ਤੇ ਹਾਂਜੀ ਪ੍ਰਭਾਵਿਤ ਕੀਤਾ।
ਮਿਸਤ ਪਰ ਉਹ ਕੀਤਾ ਹੈ ਨਾ, ਹਾਂ, ਪ੍ਰਭਾਵਿਤ ਕੀਤਾ, ਫਿਰ ਜਜ਼ਬਾ ਭਰਿਆ ਉਹ ਦੁਬਾਰਾ ਵੀ।
ਹਾਂਜੀ, ਅਤੇ ਹਾਂਜੀ ਦੁਬਾਰਾ ਫਿਰ ਦੁਬਾਰਾ ਉਹੀ ਜਨੂੰਨ ਪੈਦਾ ਕੀਤਾ ਵੀ ਤੁਸੀਂ ਸ਼ੁਰੂ ਕਰੋ ਅੰਕਲ।
ਹੂੰ ਹੂੰ
ਅਤੇ ਮਹਾਰਾਜ ਦੀ ਕਿਰਪਾ ਨਾਲ ਹੁਣ ਮਹਾਰਾਜ ਆਪਣੇ ਸੱਚੇ ਪਾਤਸ਼ਾਹ ਅਕਾਲ ਪੁਰਖ ਮਹਾਰਾਜ ਨੇ ਆਪਾਂ ਨੂੰ ਦੁਕਾਨ ਦਿੱਤੀ ਹੈ ਜੀ। ਇੱਕ ਰੈਂਟ 'ਤੇ ਦੁਕਾਨ ਲਈ ਆ ਆਪਾਂ ਚੰਦਰ ਨਗਰ 'ਚ, 22 ਫੁੱਟਾ ਰੋਡ ਚੰਦਰ ਨਗਰ ਦੇ ਦੁਕਾਨ ਕੀਤੀ ਹੈ ਜੀ, ਓਪੋਜਿਟ ਪਹਾੜੀਆ ਡੈਰੀ, ਇੱਥੇ ਦੁਕਾਨ ਕੀਤੀ ਆ, ਆਪ ਜੀ ਦੇਖ ਸਕਦੇ ਹੋ।
ਹੂੰ ਬਿਲਕੁਲ। ਤਾਂ ਬਾਈ ਕਿਵੇਂ ਜਿੱਦਾਂ ਹੁਣ ਜੇ ਕਹਿ ਲਈਏ ਦੁਬਾਰਾ ਸ਼ੁਰੂਆਤ ਕੀਤੀ ਹੈ, ਕਿਸ ਤਰੀਕੇ ਦਾ ਸਫ਼ਰ ਹੱਲੇ ਸ਼ੁਰੂ ਹੋਇਆ ਦੁਬਾਰਾ, ਕਿਵੇਂ ਇੱਕ ਵਾਰੀ ਫੇਰ ਤੋਂ ਜੇ ਕਹਿ ਲਈਏ ਜਿੱਥੇ ਮੁਕਾਮ ਪਹਿਲਾਂ ਜੇਕਰ ਪਹੁੰਚੇ, ਆਪਾਂ ਗੱਲ ਕਰੀਏ 10 ਨੰਬਰ ਤੱਕ ਪਹੁੰਚ ਗਏ, ਪਰ ਹੁਣ ਫੇਰ ਸਿਫਰ ਤੋਂ ਸ਼ੁਰੂ ਕਰ ਰਹੇ ਹਾਂ।
ਹਾਂਜੀ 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 ਹਾਂਜੀ। ਅਤੇ ਮੈਂ ਆਪ ਜੀ ਦਾ ਬਹੁਤ ਅਤੀ ਧੰਨਵਾਦੀ ਆ ਵੀ ਆਪ ਜੀ ਇੱਥੇ ਆਏ ਹੋ ਮੇਰੇ ਕੋਲੇ, ਅਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੁਬਾਰਾ ਕਸਟਮਰਾਂ ਤੱਕ ਵੀਡੀਓ ਪਹੁੰਚ ਜਾਣੀ ਆ ਅਤੇ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਅੰਕਲ ਨੇ ਦੁਬਾਰਾ ਕੰਮ ਸ਼ੁਰੂ ਕਰ ਲਿਆ।
ਹੂੰ ਬਿਲਕੁਲ।
ਜਿਹੜੇ ਮੇਰੇ ਪੁਰਾਣੇ ਟੱਚ ਦੇ ਵਿੱਚ ਕਸਟਮਰ ਸੀਗੇ ਸਾਰੇ, ਉਹ ਆਲਰੇਡੀ ਆ ਰਹੇ ਨੇ ਆਪਣੇ ਕੋਲ ਰੈਗੂਲਰ।
ਹੂੰ
ਅਤੇ ਦੁਬਾਰਾ ਹੁਣ ਹੋਰ ਜਿਹੜੇ ਨਵੇਂ ਆਪਣੇ ਕਸਟਮਰ ਆ, ਜਿਹੜੇ ਪੁਰਾਣੇ ਨਹੀਂ ਜਿਨ੍ਹਾਂ ਨੂੰ ਪਤਾ ਹੈਗਾ, ਜਿਨ੍ਹਾਂ ਕੋਲ ਨੰਬਰ ਨਹੀਂ ਸੇਵ ਮੇਰਾ, ਉਹ ਸਾਰੇ ਹੁਣ ਦੁਬਾਰਾ ਆਪਣੇ ਕੋਲ ਇੱਥੇ ਆਉਣੇ ਸ਼ੁਰੂ ਹੋ ਜਾਣਗੇ ਆਪ ਜੀ ਦੇ ਜ਼ਰੀਏ।
ਹੂੰ ਬਾਈ ਇੱਕ ਨਾ ਤੁਹਾਡੇ ਉੱਥੇ ਕਾਰਡ ਤੇ ਬੜੀ ਮਸ਼ਹੂਰ ਸੀਗੀ ਗੱਲ, ਅਸੀਂ ਵੀ ਉਹਦੀ ਇੱਕ ਵਾਰੀ ਕਵਰੇਜ ਕੀਤੀ ਸੀਗੀ, ਤੇ ਤਰੀਕ ਵੀ 13 ਆਉਣ ਵਾਲੀ ਆ।
ਹਾਂਜੀ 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 ਵੀਰ ਜੀ, ਉਹ ਆਪਣਾ ਹੀ ਸ਼ੁਰੂ ਮਹਾਰਾਜ ਨੇ ਕੋਈ ਸੋਝੀ ਬਖਸ਼ੀ ਆਪਾਂ ਨੂੰ, ਐਸੀ ਬਹਾਨੇ ਮਹਾਰਾਜ ਦਾ ਦਸਵੰਧ ਨਿਕਲ ਜਾਂਦਾ ਜੀ।
13 ਤਰੀਕ ਵਾਲੀ ਆਫਰ ਹਾਲੇ ਵੀ ਹੈਗੀ ਆ? ਹੂੰ
ਅਤੇ ਇੱਥੇ ਵੀ ਉਸੇ ਤਰ੍ਹਾਂ ਨਿਰੰਤਰ ਹਰ ਮਹੀਨੇ ਦੀ 13 ਤਰੀਕ ਨੂੰ 113 ਰੁਪਏ ਦੀ ਚਾਂਪ ਇੱਥੇ ਵੀ ਦਿੱਤੀ ਜਾਊਗੀ। ਹਰ 13 ਤਰੀਕ ਆ ਰਹੀ ਅੱਜ, ਵੱਧ ਚੜ੍ਹ ਕੇ ਆਓ ਅਤੇ 13 ਤਰੀਕ ਦਾ ਲਾਹਾ ਲਓ। ਜਿਹੜੀ ਕਿ 180 ਰੁਪਏ ਦੀ ਫੁੱਲ ਚਾਪ ਆ ਜਿਹੜੀ, ਉਹ ਤੁਹਾਨੂੰ 113 ਰੁਪਏ ਦੀ ਮਿਲੂਗੀ। ਹਰ ਮਹੀਨੇ ਦੀ 13 ਤਰੀਕ ਨੂੰ 113 ਰੁਪਏ ਦੀ ਚਾਪ ਦਿੱਤੀ ਜਾਵੇਗੀ ਜੀ, ਕੋਈ ਵੀ ਖਾਓ ਜੀ।
ਬਾਈ ਬਾਈ ਮੈਂ ਨਾ ਇੱਥੇ ਜਦੋਂ ਪਹੁੰਚੇ ਆ ਤਾਂ ਬੜੀਆਂ ਰੰਗ ਬਰੰਗੀਆਂ ਚਾਂਪਾਂ ਦੇਖਣ ਨੂੰ ਮਿਲੀਆਂ।
ਹਾਂਜੀ
ਪਹਿਲਾਂ ਇੱਧਰ ਆ ਕੇ ਮੈਨੂੰ ਚਾਂਪਾਂ ਦੱਸੋ ਵੀ ਕਿਹੜੀਆਂ ਕਿਹੜੀਆਂ, ਤੇ ਕਿਉਂਕਿ ਇਹ ਅਟਰੈਕਸ਼ਨ ਆਫ ਬਣ ਜਾਂਦਾ ਵੀ ਪੁਆਇੰਟ ਆਫ ਅਟਰੈਕਸ਼ਨ ਬਣ ਜਾਂਦੀ ਹੈ ਚੀਜ਼ ਇਹ।
ਹਾਂਜੀ ਵੀਰ ਜੀ, ਆਪਣੇ ਕੋਲੇ 25 ਤੋਂ 28 ਤੋਂ 30 ਤਰ੍ਹਾਂ ਦੇ ਫਲੇਵਰ ਨੇ ਆਪਣੇ ਕੋਲੇ।
ਅੱਛਾ ਜੀ।
ਹਾਂਜੀ ਜੀ, ਇਹ ਸਾਰੇ ਆਪਣੇ ਕੋਲੇ ਲੱਗੇ ਹੋਏ ਨੇ। ਅਫਗਾਨੀ, ਮਲਾਈ, ਹਰਿਆਲੀ, ਪਨੀਰ ਟਿੱਕਾ, ਮਸ਼ਰੂਮ ਟਿੱਕਾ, ਅਚਾਰੀ, ਗਾਰਲਿਕ, ਤੰਦੂਰੀ, ਮਸਾਲਾ, ਮੈਜਿਕ, ਪੈਰੀ ਪੈਰੀ, ਬਹੁਤ ਤਰ੍ਹਾਂ ਦੀਆਂ ਚਾਂਪਾਂ ਨੇ ਜੀ।
ਅੱਛਾ, ਮਤਲਬ ਬੰਦਾ ਨਾਮ ਲੈਣਾ ਭੁੱਲ ਸਕਦਾ ਪਰ ਵੈਰਾਈਟੀਆਂ ਇੰਨੀਆਂ ਜ਼ਿਆਦਾ ਨੇ।
ਹਾਂ ਹਾਂਜੀ ਹਾਂਜੀ, ਮੈਨਿਊ ਤੇ ਵੀ ਆਪ ਜੀ ਮੈਨਿਊ ਤੇ ਵੀ ਕੈਮਰਾ ਮਾਰਿਓ, ਉਹਦੇ 'ਚ ਦੇਖਿਓ ਕਿੰਨੀਆਂ ਆਈਟਮਾਂ ਨੇ ਆਪਣੇ ਕੋਲੇ।
ਹੈਂ।
ਗ੍ਰੇਵੀ ਚਾਂਪਾਂ ਆਪਣੇ ਕੋਲ ਤਿੰਨ ਚਾਰ ਤਰ੍ਹਾਂ ਦੀਆਂ ਨੇ ਵਧੀਆ। ਤੇ
ਬਾਈ, ਬਣਾਵਟ ਦੇ ਵਿੱਚ ਕੋਈ ਚੇਂਜ ਤਾਂ ਨਹੀਂ ਆਇਆ, ਸਭ ਕੁਝ ਉਸੇ ਤਰੀਕੇ ਨਾਲ ਆ?
ਹਾਂਜੀ ਹਾਂਜੀ, ਉਹੀ ਟੇਸਟ ਆ ਜੀ, ਸੇਮ ਸਾਰਾ ਕੁਛ ਉੱਦਾਂ ਹੀ ਆ, ਜੇ ਜਿੱਦਾਂ ਆਪਾਂ ਕੰਮ ਕਰਦੇ ਆ ਰਹੇ ਸੀਗੇ ਰੈਗੂਲਰ, ਉੱਦਾਂ ਹੀ ਚੱਲ ਰਿਹਾ ਕੰਮ ਜੀ।
ਬਈ ਉਹ ਜਿਹੜੀ ਕਾਰ ਸੀ ਡੰਡੀ ਸਵਾਮੀ ਵਾਲੇ, ਬਿਲਕੁਲ ਛੱਡਤੇ ਸੀ ਤੁਸੀਂ?
ਹਾਂਜੀ, ਉਹ ਅਸੀਂ ਬਿਲਕੁਲ ਉੱਥੇ ਛੱਡਤੀ ਆ ਜੀ। ਉਹ ਉੱਥੇ ਮੇਰਾ ਉੱਥੋਂ ਮੈਂ ਬੰਦ ਕਰਤਾ ਕੰਮ ਮੇਰਾ, ਉਸ ਉੱਥੇ ਦਾ ਕੁਛ ਲੈਣਾ ਦੇਣਾ ਨਹੀਂ ਆਪਣਾ। ਹੁਣ ਮੈਂ ਨਵੀਂ ਦੁਕਾਨ ਕੀਤੀ ਆ ਜੀ।
ਇਹਦੇ ਤੇ ਜੇਕਰ ਕਿਸੇ ਨੇ ਆਉਣਾ ਹੋਵੇ ਹਨਾ, ਤੇ ਇਹਦੀ ਲੋਕੇਸ਼ਨ ਕੀ ਰਹੂਗੀ ਦੁਕਾਨ ਦੀ?
ਇਹ ਵੀ ਜੀ ਆਪਣਾ ਵੱਡੀ ਹੈਬੋਵਾਲ, ਇੱਧਰ ਚਿੱਟੀ ਕੋਠੀ, ਚਿੱਟੀ ਕੋਠੀ ਦੇ ਕੋਲੇ ਨਾ 22 ਫੁੱਟਾ ਰੋਡ ਪੈਂਦਾ ਵਾ, ਚੰਦਰ ਨਗਰ। ਚੰਦਰ ਨਗਰ ਦੇ ਕੋਲੇ ਹੈਗੀ, ਆਪੋਜ਼ਿਟ ਸਾਈਡ ਹੈਗੀ ਆ ਪਹਾੜੀਆ ਡੈਰੀ ਦੇ ਬਿਲਕੁਲ ਸਾਹਮਣੇ ਆ, ਖਾਲਸਾ ਵੈਜ ਚਾਪ ਦੇ ਨਾਮ ਤੋਂ ਉੱਥੇ ਆਪਾਂ ਸ਼ਾਪ ਕੀਤੀ ਆ।
ਆਪੋਜ਼ਿਟ, ਹਾਂ। ਤੇ ਕਿਸ ਕਿਸ ਸਮੇਂ ਇੱਥੇ ਆ ਕੇ ਤੇ ਉਹ ਹੀ ਪੁਰਾਣਾ ਸਵਾਦ ਜਿਹੜਾ ਵਾ ਟਰਾਈ ਕਰ ਸਕਦੇ ਆ?
ਹਾਂਜੀ ਹਾਂਜੀ, 4 ਵਜੇ ਸ਼ਾਪ ਓਪਨ ਹੋ ਜਾਂਦੀ ਹੈ ਵੀਰ ਜੀ, 4 ਤੋਂ ਲੈ ਕੇ 11:30 ਵਜੇ ਤੱਕ। ਤੇ ਜ਼ੋਮੈਟੋ 'ਤੇ ਵੀ ਹੈਗੇ ਆ ਆਨਲਾਈਨ, ਤੁਸੀਂ ਕਿਸੇ ਨੇ ਮੰਗਾਉਣੀ ਹੋਵੇ ਤੇ ਜ਼ੋਮੈਟੋ 'ਤੇ ਔਨ ਆਰਡਰ ਕਰ ਸਕਦਾ।
ਉੱਥੇ ਵੀ ਖਾਲਸਾ ਵੈਜ ਚਾਂਪ ਭਰ ਕੇ।
ਹਾਂਜੀ, ਉਹ ਖਾਲਸਾ ਵੈਜ ਚਾਪ ਭਰੋ ਤੇ ਉੱਤੇ ਆ ਜਾਊਗਾ ਜੀ ਆਊਟਲੈਟ।
ਤੇ ਮੈਨੂੰ ਲੱਗਦਾ ਸਵੀਗੀ ਤੇ ਜਲਦ ਆ ਰਹੇ ਆ ਹਨਾ।
ਹਾਂਜੀ ਹਾਂਜੀ, ਇਹ ਜ਼ੋਮੈਟੋ ਚਾਲੂ ਆ ਜੀ, ਸਵੀਗੀ ਵੀ ਔਨ ਬੋਰਡ ਹੋਣਾ ਵਾ ਜੀ।
ਠੀਕ ਹੈ ਜੀ, ਤਾਂ ਬਿਲਕੁਲ। ਫਿਰ ਦਿਖਾਓ ਕੋਈ ਮਤਲਬ ਕਰਕੇ ਜੇ ਕੀ ਕੁਛ ਲੱਗਿਆ ਹੋਇਆ ਤੇ ਛਕਾਂਗੇ ਅਸੀਂ ਕੁਛ ਨਾ ਕੁਛ ਜ਼ਰੂਰ ਤੁਹਾਡੇ ਕੋਲ।
ਆਪ ਜੀ ਕੀ ਖਾਓਗੇ?
ਜੇ ਹੁਣ ਤੁਹਾਡੇ ਕੋਲ ਆਏ ਆ ਦੁਬਾਰਾ ਮੁੜੇ ਵੇਖਣ, 6 ਮਹੀਨੇ ਦੇ ਸਮੇਂ ਤੋਂ ਬਾਅਦ ਦੁਬਾਰਾ ਸ਼ੁਰੂ ਕੀਤੀ ਹੈ ਨਾ ਇਹ।
ਹਾਂਜੀ ਹਾਂਜੀ, ਤੇ ਮੈਂ ਸੰਗਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਿੰਨੇ ਵੀ ਮੇਰੇ ਕਸਟਮਰ ਆ ਪਿਆਰ ਕਰਨ ਵਾਲੇ, ਉਹ ਦੁਬਾਰਾ ਮੈਨੂੰ ਇਸੇ ਤਰ੍ਹਾਂ ਹੀ ਭਰਵਾਂ ਹੁੰਗਾਰਾ ਦੇਣ, ਮੈਂ ਇਹੀ ਚਾਹੁੰਦਾ ਉਹਨਾਂ ਤੋਂ।
ਬਈ ਪਰਿਵਾਰ ਦਾ ਕਿੰਨਾ ਕੁ ਸਾਥ ਆ ਹੁਣ ਫੇਰ ਤੋਂ?
ਪਰਿਵਾਰ ਦਾ ਵੀ ਬਹੁਤ ਸਾਥ ਆ, ਬੱਚਿਆਂ ਦਾ ਸਾਥ ਹੈ ਜੀ ਸਾਰਿਆਂ ਦਾ। ਤੇ ਬਸ ਉਹ ਵੀ ਬੱਚੇ ਆਉਣ ਵਾਲੇ ਆ, ਟਿਊਸ਼ਨ ਪੜ੍ਹਨ ਗਏ ਹੋਏ ਆ, ਟਿਊਸ਼ਨ ਪੜ੍ਹ ਕੇ ਉਹਨਾਂ ਨੇ ਆ ਜਾਣਾ ਹੁਣ ਮੇਰੇ ਕੋਲ।
ਹਾਂ, ਫਿਰ ਉਹ ਵੀ ਨਾਲ ਹੀ ਹੁੰਦੇ ਨੇ ਇੱਥੇ।
ਹਾਂਜੀ
ਕਿਆ ਬਾਤ ਹੈ ਬਾਈ, ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦਿੱਤਾ ਤੁਸੀਂ ਤੇ ਵਾਹਿਗੁਰੂ ਤਰੱਕੀਆਂ ਬਖਸ਼ੇ।
ਹਾਂਜੀ
ਵੀ ਬਾਈ ਨੇ ਨਵੀਂ ਕਾਰਟ ਸ਼ੁਰੂ ਕੀਤੀ ਆ। ਲੋਕੇਸ਼ਨ ਤੁਹਾਨੂੰ ਜਿਹੜੀ ਅਸੀਂ ਦੱਸ ਦਿੱਤੀ ਆ ਵੀ ਲੋਕੇਸ਼ਨ ਜਿਹੜੀ ਚੰਦਨ ਨਗਰ ਵਿੱਚ ਪੈਂਦੀ ਆ, ਪਹਾੜੀਆ ਡੇਅਰੀ ਦੇ ਬਿਲਕੁਲ ਸਾਹਮਣੇ। ਤੁਸੀਂ ਖਾਲਸਾ ਵੈਜ ਗੂਗਲ ਤੇ ਭਰ ਕੇ ਵੀ ਆ ਸਕਦੇ ਆ, ਗੂਗਲ ਤੇ ਭਰ ਕੇ ਵੀ ਆ ਸਕਦੇ ਹੋ, ਤਾਂ ਬਾਈ ਕੋਲ ਪਹੁੰਚੋ।
ਹਾਂਜੀ ਹਾਂਜੀ।
ਵੱਧ ਤੋਂ ਵੱਧ ਜਿਹੜਾ ਸਵਾਦ ਤੁਸੀਂ ਪਹਿਲਾਂ ਡੰਡੀ ਸਵਾਮੀ ਉੱਥੇ ਕਾਰਟ ਤੇ ਲੈਂਦੇ ਸੀਗੇ, ਤਾਂ ਉਹ ਸਵਾਦ ਬਿਲਕੁਲ ਸੇਮ ਉਹੀ ਇੱਥੇ ਆ।
ਮੋਬਾਈਲ
ਉਸੇ ਤਰੀਕੇ ਨਾਲ ਇੱਥੇ ਜਿਹੜੀ ਬਾਰਬੀਕਿਊ ਲੱਗੀ ਹੋਈ ਹੈ, ਬਿਲਕੁਲ ਉਸੇ ਤਰੀਕੇ ਨਾਲ ਚਾਂਪ ਰੋਸਟ ਕਰਕੇ ਤੇ ਸਵਾਦ ਵੀ ਉਹੀ ਹੈ। ਤਾਂ ਜ਼ਰੂਰ ਇੱਥੇ ਆਓ ਤੇ ਉਹੀ ਆਨੰਦ ਜਿਹੜਾ ਗਿਆ ਦੁਬਾਰਾ ਬਹੁਤ ਬਿਲਕੁਲ ਇਦਾਂ ਦੀ। ਵੀਰੇ, ਮੋਬਾਈਲ ਨੰਬਰ ਦੱਸ ਦਿਓ ਜੇਕਰ ਕਿਸੇ ਨੇ ਆਉਣਾ ਹੋਵੇ ਇੱਥੇ।
ਮੇਰਾ ਵੀ ਜੀ ਮੋਬਾਈਲ ਨੰਬਰ ਹੈਗਾ ਵਾ 9855331125, 9855331125।
ਬਿਲਕੁਲ ਨੰਬਰ ਦੱਸ ਦਿੱਤਾ ਹੋਇਆ ਤੇ ਹੁਣ ਜਲਦ ਤੋਂ ਜਲਦ ਪਹੁੰਚੋ ਇੱਥੇ ਤੇ ਘੈਂਟ ਘੈਂਟ ਚਾਪ ਜਿਹੜਾ ਕਿ ਆ ਲੁਤਫ ਉਠਾਓ। ਬਿਲਕੁਲ ਇਦਾਂ ਤੁਹਾਨੂੰ ਹੋਰ ਸਟੋਰੀਜ਼ ਲੈ ਕੇ ਆਉਂਦੇ ਰਵਾਂਗੇ, ਤਾਂ ਦੇਖ ਰਹੇ ਹੋ the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.